ਵੀਡੀਓ ਦਿਖਾ ਬੱਚੇ ਕੱਢ ਕੇ।
ਸਰ, ਗੱਲ ਸੁਣਿਓ ਸਰ।
ਸਰ, ਇਹ ਗੱਲ ਸੁਣਿਓ।
ਮਹਿਲਾ ਕਸਟਮਰ ਨਾਲ ਸੀਗੀਆਂ ਜੋ ਤੁਸੀਂ ਲੈ ਕੇ ਆਏ ਇਹਨਾਂ ਨੂੰ?
ਨਹੀਂ, ਉਹ ਤੇ ਪਰਿਵਾਰ ਕਹਿ
ਉਹ ਤਾਂ ਕਹਿ ਰਹੇ, ਲੇਡੀਜ਼ ਰੋ ਰੋ ਕੇ ਕਹਿ ਰਹੀਆਂ ਕਿ ਲੇਡੀਜ਼ ਤਾਂ ਰੋ ਰੋ ਕੇ ਕਹਿ ਰਹੀਆਂ ਕਿ ਕੋਈ ਮਹਿਲਾ ਕਾਂਸਟੇਬਲ ਨਹੀਂ ਸੀ ਨਾਲ, ਸਿਰਫ ਬੰਦੇ ਲੈ ਕੇ ਆਏ।
ਇਹ ਮਹਿਲਾ ਫਿਰ ਇੱਥੇ ਕਿਉਂ ਨਹੀਂ ਹੈਗੀਆਂ? ਇੱਥੇ ਦਿਖਾਓ ਮੈਨੂੰ। ਸਰ, ਕੋਈ ਗਾਲੀ ਗਲੋਚ ਵੀ ਹੋਈ ਹੈ ਤੁਹਾਡੇ ਵੱਲੋਂ?
ਜੇ ਨਾਲ ਗਈਆਂ ਫਿਰ ਹੁਣ ਕਿੱਥੇ ਚਲ ਗਈਆਂ? ਹੁਣ ਔਨ ਡਿਊਟੀ ਕਰੋ ਇੱਥੇ।
ਮਹਿਲਾ ਕਾਂਸਟੇਬਲ ਹੁਣ ਕਿੱਥੇ ਹੈਗੀਆਂ ਨੇ? ਥਾਣੇ 'ਚ ਨਜ਼ਰ ਨਹੀਂ ਆ ਰਹੀ।
ਉਹ ਜੇ ਨਾਲ ਖੜੀਆਂ ਤੇ ਇੱਥੇ ਹੋਣੀਆਂ ਚਾਹੀਦੀਆਂ ਨਾ ਫਿਰ।
ਦੇਖ ਲਓ।
ਲੇਡੀ ਨੂੰ ਤਾਂ ਅਸੀਂ ਕਿਹਾ ਜਾਓ, ਲੇਡੀ ਤੇ ਛੱਡਤੀ।
ਲੇਡੀਜ਼ ਕਿਉਂ ਛੱਡਦੇ ਆ? ਇਕੱਠੇ ਜਾਣਗੇ ਲੇਡੀਜ਼
ਨਹੀਂ ਜਾਣੀ ਆ ਪੁੱਛ।
ਸਰ, ਜੇ ਇਹਨਾਂ ਨੇ
ਹੁਣ ਕਹਿੰਦੇ ਆ, ਹੁਣ 3 ਘੰਟੇ ਲਗਾ ਕੇ ਉਹ ਕਹਿੰਦੇ ਬੀਬੀਆਂ ਲੈ ਜਾਓ, ਬੰਦੇ ਨਹੀਂ ਛੱਡਣੇ। ਕਿਉਂ ਬੰਦਿਆਂ ਨੇ ਕਤਲ ਕਰਤਾ, ਬੰਦੇ ਨਹੀਂ ਛੱਡਣੇ? ਕੰਮ ਜੋ ਤੇ ਜਿਹੜੇ ਅਧੀਨ ਲਿਆਏ ਸਾਰੇ ਇਕੱਠੇ ਸੀਗੇ। ਜੇ ਕਸੂਰਵਾਰ ਆ ਸਾਰੇ ਆ, ਨਹੀਂ ਆ ਤਾਂ ਨਹੀਂ ਆ। ਤੁਸੀਂ ਰਪਟ ਕੱਟੋ ਵੀ ਬੀਬੀਆਂ ਨੂੰ ਬੰਦੇ ਕਿਉਂ ਲੈ ਕੇ ਆਏ? ਲੇਡੀ ਕਾਂਸਟੇਬਲ ਕਿਉਂ ਨਹੀਂ ਸੀ? ਲੇਡੀ ਅਫਸਰ ਕਿਉਂ ਨਹੀਂ ਸੀ?
ਤੁਸੀਂ ਨਾਲ ਸੀਗੇ ਉੱਥੇ?
ਤੁਸੀਂ ਨਾਲ ਸੀਗੇ?
ਹਾਂ, ਮੈਂ
ਤੁਸੀਂ
ਆ ਕੈਮਰਾ ਲੱਗਾ ਜੀ, ਦਿਖਾਓ ਫਿਰ, ਵਿਖਾਓਗੇ ਤੁਸੀਂ? ਹੁਣ ਤੁਸੀਂ ਬੜਕ ਮਾਰਦੇ।
ਇਹ ਕਹਿੰਦੇ ਅਸੀਂ ਆਟੋ 'ਚ ਆਉਣਾ, ਕਹਿੰਦੇ ਨਹੀਂ, ਸਾਡੇ ਨਾਲ ਬੈਠੋ।
ਗੱਡੀ 'ਚ ਬੈਠੋ ਸਾਡੇ ਨਾਲ।
ਮਗਰ ਗੱਡੀਆਂ ਲਾਈਆਂ ਸਾਡੇ
ਇਹਨਾਂ ਨਾਲ ਇੱਕ।
ਨਹੀਂ ਮਾਤਾ, ਮਾਤਾ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ।
ਸਰ, ਹੈ ਕੀ ਇਹ ਮਾਮਲਾ, ਥੋੜਾ ਦੱਸ ਦਿਓ।
police ਵਾਲੇ ਖਿੱਚ ਕੇ ਬਿਠਾਉਂਦੇ ਸੀ, ਕਹਿੰਦੇ ਬੈਠੋ, ਤੁਹਾਡੇ ਏਦਾਂ ਗਾਲਾਂ ਭਾਜੀ ਕੱਢੀਆਂ।
ਕੋਈ ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ।
ਕਿਉਂ ਲਿਆਂਦਾ ਤੁਹਾਨੂੰ, ਚੱਕ ਕੇ ਕਿਉਂ ਲਿਆਂਦਾ, ਥੋੜਾ ਦੱਸ ਦਿਓ।
ਮੈਂ ਦੱਸਦਾ ਜੀ, ਇਹਨਾਂ ਦਾ ਕਸੂਰ ਇਹ ਆ।
ਭਾਜੀ ਨਹੀਂ ਲਾਉਂਦੇ, ਮੈਂ ਕਿਹਾ ਅਸੀਂ ਪਰੇ ਲਾ ਸਕਦੇ, ਕਹਿੰਦੇ ਲਾ ਲਓ। ਇੱਧਰਲੇ ਬੰਨੇ ਬੀਬੀਆਂ ਇਹ ਸੀਗੀਆਂ ਜਿੱਧਰ ਕਹਿੰਦੇ poster ਤੇ ਮੁੰਡੇ ਨੇ poster ਉਸ ਪੈਣ ਦੇ ਨਾਲ ਲਾਇਆ, ਸ਼ਰਾਰਤ ਕੀਤੀ ਉਸ ਪੈਣ ਦੇ ਮੁੰਡੇ ਨੇ। ਇਹ ਬੀਬੀ ਕਹਿੰਦੀ ਉਹ ਗੱਡੀਆਂ ਆਈਆਂ ਚਾਰ ਪੰਜ ਪੈਣ ਦੇ ਮੁੰਡੇ ਨੇ।
ਮੁਲਾਜ਼ਮ ਕੋਈ
pp ਦੀ ਪੇਸ਼ੈਂਟ ਆ, ਉਹਨੂੰ ਇੱਥੇ ਬਿਠਾਇਆ, 4 ਘੰਟੇ ਹੋ ਗਏ ਆ।
ਇੱਕ ਚੀਜ਼ ਹੁਣ ਮੈਂ, ਤੁਸੀਂ ਉਮੀਦਵਾਰ ਹੋ?
ਮੈਂ ਹਰਿਆਣਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਆ। ਮੇਰੇ
ਕਿਉਂ ਬਿਠਾਉਂਦੇ ਸੀ ਹੈ? ਕਹਿੰਦੇ ਤੁਹਾਨੂੰ ਉੱਥੇ ਜਾ ਕੇ ਦੱਸ ਦੇ।
ਦੱਸਦੇ ਆ ਕਿ ਬਜ਼ੁਰਗ ਮਹਿਲਾ ਤੁਹਾਡੇ ਨਾਲ ਇਦਾਂ ਤਾਂ ਕੰਮ ਕੀ ਉਹਨਾਂ ਨੇ ਕੀਤੀ, ਉਹਨਾਂ ਨੂੰ ਤਰਸ ਨਹੀਂ ਆਇਆ ਕੋਈ?
ਹਾਂ, ਉਹਨਾਂ ਨੂੰ ਕੋਈ ਤਰਸ ਨਹੀਂ ਕਰ, ਛੜੀਆਂ ਗਾਲਾਂ ਕੱਢਦੇ ਏਦਾਂ ਤਾਂ ਤੀਵੀਆਂ ਨੂੰ ਨਹੀਂ ਕੱਢਦੇ police ਵਾਲੇ।
ਬੀਬੀ, ਗੱਲ ਸੁਣੋ ਇੱਕ ਮਿੰਟ, ਕੋਈ ਗੱਲ ਨਹੀਂ ਮਾਤਾ, ਮਾਤਾ, ਆਪਾਂ ਏਦਾਂ ਨਹੀਂ ਕਹਿਣਾ, ਨਹੀਂ ਆਪਾਂ ਏਦਾਂ ਨਹੀਂ ਬੋਲਣਾ, ਕੋਈ ਨਹੀਂ। ਤੁਸੀਂ ਸਾਨੂੰ ਜੀ ਵੀਡੀਓ ਲਿਆ ਦਿਓ, ਮੈਂ ਬੀਬੀਆਂ ਲੈ ਕੇ ਆਉਂਗਾ, ਬੰਦੇ ਲੈ ਕੇ ਆਉਂਗਾ। ਜੇ ਨਹੀਂ ਹੈਗੀ,
ਜਦੋਂ ਤੁਸੀਂ ਕਹੋਗੇ ਸੱਦੂਗੇ ਹੀ ਲੈ ਆਵਾਂਗੇ।
ਫੇਰ ਇਹਨਾਂ ਨੇ ਬਾਅਦ
ਕਿੱਥੇ ਆਓ? ਨਹੀਂ, ਗੱਲ ਆ ਜੇ ਨਾਲ ਖੜੀਆਂ ਬਿਠਾ ਕੇ ਉਹਨਾਂ ਗੱਡੀਆਂ ਦੇ ਵਿੱਚ, ਤੇ ਇਸ ਟਾਈਮ ਕਿੱਥੇ ਗਈਆਂ ਵਾ ਉਹ? ਹੁਣ ਕਿੱਥੇ ਆ ਉਹ? ਔਨ ਡਿਊਟੀ ਚਾਹੀਦੀਆਂ ਉਹ, ਇੱਥੇ ਲਾਗੇ ਖੁੱਦ ਚਾਹੀਦੀਆਂ ਉਹ।
ਜਿਹੜੀਆਂ ਅੱਖਾਂ 'ਚੋਂ ਪਾਣੀ ਕੱਢ ਕੱਢ ਕੇ ਬੋਲਣ ਦੀਆਂ, ਝੂਠ ਬੋਲਣ ਦੀਆਂ।
ਚਲੋ ਕੋਈ ਨਹੀਂ ਸਰਦਾਰ ਜੀ, ਤੁਹਾਡੀਆਂ ਵੀ ਮਾਵਾਂ ਭੈਣਾਂ ਹੈਗੀਆਂ, ਉਹ ਸਾਡੀਆਂ ਉਹੀ ਆ, ਅਸੀਂ ਇਹਨਾਂ ਲਈ ਖੜੇ, ਤੁਸੀਂ ਨਾ ਤਰਸ ਕਰੋ, ਕੋਈ ਗੱਲ ਨਹੀਂ, ਅਸੀਂ ਖਲੋਤੇ ਆ। ਕਿਸੇ ਦਾ ਆਮ ਆਦਮੀ ਦਾ ਇਸ਼ਤਿਹਾਰ ਆਪਣੇ congress.
ਇੱਕ ਸਵਾਲ ਹੈ, ਉਹ ਹਰ ਇੱਕ ਪਾਰਟੀ ਨੂੰ ਅਧਿਕਾਰ ਹੈਗਾ ਕਿ poster ਲਾਉਣ ਦਾ।
ਇਹ ਕਹਿੰਦੇ ਜੀ poster ਤੇ
ਇਹਨਾਂ ਨੇ ਸਾਨੂੰ ਏਦਾਂ ਦੀ ਗੰਦੀਆਂ ਗਾਲਾਂ ਕੱਢੀਆਂ, ਕਾਪਾਂ ਲੱਗਦੀਆਂ ਸੀ ਕਿ ਸਾਡੇ ਟੱਬਰ ਨੂੰ ਮਾਫ ਕਰ ਦਿਓ। ਇੱਦਾਂ ਉਹਨਾਂ ਨੇ ਗੰਦੀਆਂ ਗਾਲਾਂ ਕੱਢੀਆਂ ਇਹਦੇ ਦੀ ਆਤਮਾ।
ਨਾ ਨਾ ਨਾ, ਉਹ ਪੇਸ਼ੈਂਟ ਹੈ।
police ਵੱਲੋਂ ਤਾਂ ਇਹ ਤਸਵੀਰਾਂ ਨੇ।
pp ਦੀ ਪੇਸ਼ੈਂਟ ਆ, ਉਹਨੂੰ ਇੱਥੇ ਬਿਠਾਇਆ 4 ਘੰਟੇ ਹੋ ਗਏ ਆ।
ਇੱਕ ਚੀਜ਼
ਮੈਂ ਕਿਹਾ ਨਹੀਂ ਬਹਿਣਾ, ਕਹਿੰਦਾ
ਜਿਹੜਾ ਸਰਕਾਰੀ ਥਾਵਾਂ ਤੇ ਆਪਣੇ ਸਾਰੇ poster ਲਾਏ ਆ।
ਆਹ ਦੇਖੋ ਸਰਦਾਰ ਜੀ, ਮੇਰਾ ਪਿੰਡ ਆ, ਆ ਮੇਰਾ ਖੁਦ ਦਾ ਪਿੰਡ ਆ ਤੇ ਆ ਮੈਂ ਫੋਟੋ ਸਵੇਰ ਦੀ ਖਿੱਚੀ। ਸਾਡੇ ਚੋਣ ਕਮਿਸ਼ਨ ਜਿਹੜਾ ਆ ਉਹ
ਅੱਜ ਜਦੋਂ ਹੁਣੇ
ਆਹ ਦੇਖੋ ਜੀ, ਇਹ ਸਰਕਾਰੀ ਸਕੂਲ ਆ ਜੀ, ਇੱਥੇ ਆ ਸਰਕਾਰੀ ਦਾਇਰਾ ਆ, ਉੱਤੇ ਆ ਇਸ਼ਤਿਹਾਰ ਟਕਾ ਕੇ ਲੱਗਾ ਹੋਇਆ ਜੀ। ਇਹਨਾਂ ਤੇ ਕੋਈ ਪਰਚਾ ਨਹੀਂ ਆ ਤੇ ਇਹਨਾਂ ਨੂੰ ਪੁੱਛੋ ਜੀ, ਇਹ ਬੀਬੀਆਂ ਦਾ ਕੀ ਕਸੂਰ ਆ? ਇਹ ਸਿਰਫ congress ਪਾਰਟੀ ਦੇ ਇਸ਼ਤਿਹਾਰ ਲਾ ਰਹੀਆਂ ਤਾਂ।
ਮਤਲਬ ਕਿ ਧੱਕਾ ਲੱਗ ਰਿਹਾ, ਧੱਕਾ ਪੂਰਾ ਜ਼ੋਰੋਂ ਸ਼ੋਰੋਂ ਲੱਗਾ ਹੈ।
ਇਹ ਤੋਂ ਵੱਧ ਧੱਕਾ ਕੀ ਹੋ ਸਕਦਾ? ਇਹ ਬਖਲਾੜ ਦੀਆਂ ਨਿਸ਼ਾਨੀਆਂ। ਕੋਈ ਗੱਲ ਨਹੀਂ ਜੀ, ਅਸੀਂ ਬੈਠੇ ਆ, ਲੈ ਕੇ ਜਾਵਾਂਗੇ ਸਾਰਿਆਂ ਨੂੰ, ਤਾਂ ਇੱਥੇ ਹੀ ਆ ਅਸੀਂ ਦੀ ਰਾਤ।
ਤੇ ਸਰ, ਵਰਕਰਾਂ ਨੂੰ ਪੂਰਾ ਡਰਾਉਂਦੇ ਆ ਬੰਦੇ ਆ, ਕਦੀ ਅੱਗੇ ਪਿੱਛੇ ਗੱਡੀਆਂ ਲੈ ਆਉਂਦੇ, ਕਦੀ ਕੁਛ ਕਰਦੇ, ਕਦੀ ਕੁਛ ਕਰਦੇ ਆ ਵੀ ਇਹਨਾਂ ਨੂੰ ਨੱਪੀਏ ਬੰਦਿਆਂ ਨੂੰ। ਜਿਹੜੇ ਵੀ ਬੰਦੇ ਆ
ਐਸਐਚਓ ਸਾਹਿਬ ਨੂੰ, ਅਸੀਂ ਘੰਟੇ ਤੋਂ।
ਐਸਐਚਓ ਸਾਹਿਬ ਨੂੰ ਮਿਲੇ ਹੋ?
ਉਹ ਕਹਿ ਰਹੇ ਜੀ ਐਸਐਚਓ ਸਾਹਿਬ ਬਿਜ਼ੀ ਨੇ, ਉਹ ਗੱਡੀ ਮੱਥਾ ਟੇਕਣ ਗਏ ਆ। ਆ ਮੈਂ ਡਰਾਈਵਰ ਬੋਲਦਾ, ਮੈਂ ਕਿਹਾ ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਇਹਨਾਂ ਨੂੰ ਪੁੱਛਦੇ ਆ, ਕਹਿੰਦੇ ਜੀ ਐਸਐਚਓ ਸਾਹਿਬ ਆਉਣਗੇ ਤਾਂ ਗੱਲ।
ਡਿਊਟੀ ਅਫਸਰ ਕੌਣ ਹੈ ਜਿੱਥੇ ਮੌਕੇ ਤੇ?
ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ। ਆ ਸਾਹਮਣੇ ਖੜੇ ਜੀ, ਕਹਿੰਦੇ ਮੈਨੂੰ ਨਹੀਂ ਪਤਾ, ਐਸਐਚਓ ਕਰੂ। ਆ ਮੁੰਡਾ ਕਹਿੰਦਾ ਜੀ ਚਲੋ ਤੁਸੀਂ ਪਰਚਾ ਦੇਣਾ ਉਹਨਾਂ ਤੇ, ਕਹਿੰਦੇ ਫਿਰ ਕਹਿੰਦੇ ਬੀਬੀਆਂ ਚਾਹੀ ਜਾਣ, ਬੰਦੇ ਨਹੀਂ ਛੱਡਣੇ। ਉਹ ਅਸੀਂ ਕਿਹਾ ਤੁਸੀਂ ਬੰਦਿਆਂ ਤੇ ਪਰਚਾ ਦੇਣਾ ਦੇ ਲਓ, ਤੁਸੀਂ ਬੀਬੀਆਂ ਦੀ ਰਪਟ ਲਿਖੋ, ਨਹੀਂ, ਬੀਬੀਆਂ ਦੀ ਰਪਟ ਲਿਖੋ ਵੀ ਤੁਸੀਂ ਬੰਦੇ ਚੁੱਕ ਕੇ ਲਿਆਏ ਬੀਬੀਆਂ ਨੂੰ, ਕੋਈ ਲੇਡੀ ਕਾਂਸਟੇਬਲ ਨਹੀਂ ਸੀ। ਦੇ ਦੇਣ ਜੀ, ਦੇਣ ਪਰਚਾ ਤੇ ਰਪਟ ਲਿਖਣ ਇਹਨਾਂ ਵੱਲੋਂ ਵੀ।
ਖਿੱਚ ਖਿੱਚ ਕੇ ਬਿਠਾ ਲੈਣੀਆਂ।
ਇਹ ਕਹਿੰਦੇ ਅਸੀਂ ਆਟੋ 'ਚ ਆਉਣਾ, ਕਹਿੰਦੇ ਨਹੀਂ, ਅਸੀਂ ਸਾਡੇ ਨਾਲ ਬੈਠੋ।
ਗੱਡੀ 'ਚ ਬੈਠੋ ਸਾਡੇ ਨਾਲ। ਮਗਰ ਗੱਡੀਆਂ ਲਾਈਆਂ ਸਾਡੇ ਇਹਨਾਂ ਨਾਲ ਇੱਕ।
ਪਰਚਾ ਭਾਈ ਜੀ ਪਤਾ ਕੀ ਹੈ, ਤੁਸੀਂ ਭਾਈ ਜੀ
ਆਉਣ ਮੈਂ ਤਾਂ ਪੁੱਛਦੇ ਹੁਣ ਤੇ ਸਰ ਪੁੱਛਾਂਗੇ ਨਾ, ਉਹ ਮੇਰੇ ਤੁਹਾਡੇ ਤੇ ਹੀ ਆਉਣਾ।
ਸਰ, ਮੈਂ ਤਾਂ ਉਹੀ ਕਹਿੰਦਾ, ਇਨਕੁਆਰੀਆਂ ਤੁਹਾਡੀਆਂ ਖੁੱਲਣੀਆਂ ਜਾਂ ਅਸੀਂ ਰੱਟਾਂ ਪਾਉਂਦੇ ਖੁੱਲਣੀਆਂ ਸਰ।
ਮੇਰੀ ਇਨਕੁਆਇਰੀ ਹੈ, ਮੈਨੂੰ ਮੈਂ ਇਨਕੁਆਇਰੀਆਂ ਤੋਂ ਡਰਦਾ।
ਚੋਣ ਜਾਬਤਾ 17 ਨੂੰ ਮੁੱਕ ਜਾਣਾ ਜੀ।
ਮੇਰੀ ਇਨਕੁਆਇਰੀ, ਮੈਂ ਨਹੀਂ ਡਰਨ ਵਾਲਾ ਇਨਕੁਆਇਰੀ।
ਮੁੜ ਕੇ ਸਾਰਾ ਨਹੀਂ, ਚਲੋ
ਉਹ ਨਹੀਂ ਗੱਲ
ਮੈਂ ਕਾਨੂੰਨ ਦੇ ਮੁਤਾਬਕ ਗੱਲ ਕਰਾਂਗਾ, ਕੋਈ ਗਲਤ ਨਹੀਂ ਕਰੂੰਗਾ।
ਅਸੀਂ ਰੱਬ ਦੇ ਅਧੀਨ ਹੋ ਕੇ।
ਦੱਸ ਦਿਓ ਮੈਨੂੰ।
ਬਿਲਕੁਲ ਗਲਤ ਆ ਜੀ, ਸਹੀ ਕੀ ਹੈ?
ਦੱਸੋ ਦੱਸੋ ਕੀ ਗਲਤ ਹੈ?
ਬਿਲਕੁਲ ਗਲਤ। ਤੁਸੀਂ ਸਟਿੱਕਰ ਦੀ ਵੀਡੀਓ ਲਿਆਓ ਤਾਂ ਕਰ ਦਿਓ ਪਰਚਾ।
ਹੋ ਜਾਊਗਾ ਫਿਰ।
ਲਿਆਓ ਵੀਡੀਓ, ਲਿਆਓ ਵੀਡੀਓ, ਲਿਆਓ।
ਫਿਰ ਹੋਰ ਨਹੀਂ ਕਰਦੇ।
ਤੁਸੀਂ ਜਦੋਂ ਯਾਰ ਕੋਈ ਪ੍ਰੂਫ ਨਹੀਂ ਹੈਗਾ ਤੁਹਾਡੇ ਕੋਲ।
ਤੁਸੀਂ ਭਾਇਆ ਇਹਨਾਂ ਨੂੰ ਇਹ ਕਤਲ ਕੀਤਾ ਇਦਾਂ ਇਦਾਂ ਦਾ
ਸਰ, ਕੋਈ ਤੁਹਾਡੀ ਲੇਡੀਜ਼ ਨਹੀਂ। ਹਾਂ।
ਦਸਾਂ ਬੰਦਿਆਂ ਦੀ ਕੁੜੀਆਂ ਵਿਆਹ ਕੇ ਲਿਆਉਂਦੇ।
ਸਰ, ਬੰਦੇ ਵੀ ਜਨਾਨੀਆਂ ਚੁੱਕ ਕੇ ਲਿਆਏ ਆ।
ਕਿੰਨੇ ਗੱਡੀਆਂ ਦੱਸੋ? ਪਰਮਿਸ਼ਨ ਲਈ ਆਪਾਂ ਲਾਊਡ ਸਪੀਕਰ ਕਰਨ ਦਾ। ਮੈਂ ਇਹ ਨਹੀਂ ਗੱਲ ਪੁੱਛਦਾ, ਮੈਂ
ਮੈਂ ਕਹਿੰਦਾ ਤੁਸੀਂ ਆਹ ਲਓ ਸਟਿੱਕਰ ਹੁਣੇ ਲੱਗਾ।
ਯਾਰ ਮੇਰੇ ਭਾਈ, ਮੇਰੇ ਏਰੀਏ ਦੇ ਕਹੋ ਤਾਂ ਮੈਂ ਦੱਸਾਂ। ਮੈਂ ਆਪਣੀ ਗਰੰਟੀ ਨਾਲ ਮੈਂ ਤੀਜੇ ਪਿੰਡ ਦੀ ਕਿੰਨੇ ਜ਼ਿਲ੍ਹੇ ਦੀ ਕਿੱਦਾਂ ਦੇਣਾ ਯਾਰ?
ਤੁਹਾਡਾ ਕਰਤਾਰਪੁਰ ਦੇ ਥਾਣਾ।
ਤੁਸੀਂ ਇਹ ਦੱਸੋ, ਮੇਰੀ ਇਹ ਦੱਸੋ, ਇਹ ਆਪਾਂ ਜਿਹੜੀ ਇਲੈਕਸ਼ਨ ਕੰਪੇਨ ਆ ਜਿਹੜੀ ਕਰਦੇ ਆ, ਅਨਾਉਂਸਮੈਂਟ, ਪਰਮਿਸ਼ਨ ਲੈਂਦੇ ਆ, ਉਹ ਤੁਹਾਡੇ ਕੋਲ ਹੈਗੀ ਆ? ਮੈਨੂੰ ਦੱਸੋ।
ਸਰ, ਲੈਨੇ, ਮੈਨੂੰ ਨਹੀਂ ਪਤਾ ਹੈਗੀ।
ਤੁਹਾਡੇ ਕੋਲ ਤਾਂ ਹੈ ਹੀ ਨਹੀਂ ਜੀ।
ਆਪੇ ਚਲਾ ਰਹੇ ਸੀ। ਸਰ, ਗੱਲ ਸੁਣੋ, ਸਟਿੱਕਰ ਲੱਗੇ, ਕਿਸੇ ਕੋਲ ਵੀਡੀਓ ਹੈ ਕਿ ਉਹ ਵੀਡੀਓ ਉਹ ਸਟਿੱਕਰ ਉੱਤੇ ਲਾ ਰਹੀਆਂ?
ਯਾਰ, ਇਹਨਾਂ ਨੇ ਆਪ ਲਾਏ ਆ, ਇਹ ਲਾਏ ਕਿਉਂ ਫਿਰ ਉੱਥੇ ਇਹਨਾਂ ਨੇ?
ਲਾਏ, ਉਹ ਦਰਦੀਆਂ ਨੇ ਲਾਏ, ਦੱਸੋ। ਗਰੀਬ
ਇਹੋ ਤੇ ਵੈਰੀਫਾਈ ਕਰਨਾ ਸੀ।
ਬੰਦਿਆਂ ਨੂੰ ਡਰਾ ਰਹੇ ਆ, ਆਹ ਚੰਗਾ ਭਲਾ ਬੰਦਾ ਵਾ।
ਕਿਸੇ ਨੇ ਕੀਤੀ, ਅਸੀਂ ਤੇ ਇਹ
ਆਪੇ ਇੱਕ ਪਾਸੇ ਮੈਂ ਹੈਗਾ ਸੀ ਜਦੋਂ ਤੁਸੀਂ ਲਾਇਆ ਨਾ, ਮੈਂ ਹੈਗੇ, ਅਸੀਂ ਹੈਗੇ ਸੀ।
ਸਰ, ਇਹਨਾਂ ਨੇ 15 ਪਿੰਡਾਂ ਚ ਲਾਏ poster.
ਬਾਈ ਜੀ, ਭਾਈ ਜੀ, ਮੇਰੀ ਗੱਲ ਸੁਣੋ, ਉਸ ਟਾਈਮ ਇਹਨਾਂ ਨੇ ਲਾਤੇ, ਆਪੇ ਲਾਤੇ।
ਸਰ, 15 ਪਿੰਡਾਂ ਚ ਲਾਏ, ਪਹਿਲੋਂ ਨਹੀਂ ਕਿਤੇ ਕੰਪਲੇਂਟ ਆ ਗਈ। ਗੱਲ ਸਮਝੋ, ਉੱਥੇ ਸਿਰਫ ਪਿੰਡ
ਦੇਖੋ ਭਾਵੇਂ ਯਾਰ, ਮੇਰੀ ਗੱਲ ਸੁਣੋ, ਇਸ ਜਿਹੜਾ poster ਲੱਗਾ, ਛੱਡੋ ਛੱਡੋ ਗਲੀਆਂ, ਇਸ poster ਦੇ ਵਿੱਚ ਆਪਾਂ ਕਹਿੰਦੇ ਜੇ ਮੇਰੇ poster ਤੇ ਤੁਹਾਡਾ ਲੱਗ ਜੇ, ਤੁਸੀਂ ਉਹਨੂੰ ਸਹੀ ਕਹੋਗੇ?
ਮੈਂ ਤਾਂ ਕਹਿੰਦਾ ਹੀ
ਉਹਦੇ ਲਾਇਆ, ਉਹ ਨਹੀਂ ਇਹ ਕਹਿੰਦੇ ਵੀ ਲਾਇਆ ਵਾ।
ਮੈਂ ਕਹਿੰਦਾ ਜੀ, ਹੁਣ ਰਾਤ ਨੂੰ ਮੰਨ ਲਓ ਰਾਤ ਨੂੰ ਕੋਈ ਸਾਡਾ ਸਪੋਰਟਰ, ਕੋਈ ਆਮ ਆਦਮੀ ਦੇ ਆਦਮਾ
ਕਿਸੇ ਨੇ।
ਕੀ ਹੋਇਆ ਕੀ ਹੈ?
ਕੁਝ ਨਹੀਂ, ਇੱਥੇ poster ਲਾਉਂਦੇ ਸੀ ਜੀ। ਅਸੀਂ ਹੈਗੇ ਵੀ ਪਰਲੇ ਪਾਸੇ ਸਿਆਣੇ ਸੀ, ਇੱਕ ਮੈਂ ਤੇ ਇੱਕ ਸਾਡੇ ਨਾਲ ਜਨਾਨੀ। ਅਸੀਂ ਉੱਪਰਲੇ ਪਾਸੇ, ਉਹਲੇ ਪਾਸੇ ਬੁੜੀਆਂ ਸੀ ਦੂਜੀਆਂ। ਉਹ ਨਹੀਂ ਦੇਖਿਆ ਵੀ ਗੱਡੀਆਂ ਆਉਂਦੀਆਂ ਛੇ। ਉਹ ਕਹਿੰਦੇ ਮੁੰਡਾ ਵਿੱਚ ਉਤਰਿਆ, ਹੁਣ poster ਬਦਲਿਆ, ਕਹਿੰਦੇ poster ਕਿੱਦਾਂ ਲਾਈ ਜਾਂਦੇ, ਹੁਣ ਬਦਲਿਆ।
ਛੇ ਗੱਡੀਆਂ ਕਿੰਦੀਆਂ ਸੀਗੀਆਂ?
ਉਹ ਦੂਜੀ ਪਾਰਟੀ ਵਾਲਿਆਂ ਨੇ ਕਹਿੰਦੇ ਅਸੀਂ ਝੰਡਾ ਨਹੀਂ ਦੇਖਿਆ ਕਿਹੜਾ ਸੀ ਮੂਹਰੇ, ਦੂਜੀ ਪਾਰਟੀ ਵਾਲੇ।
ਅੱਛਾ, ਤੇ ਫਿਰ ਤੁਹਾਨੂੰ ਕੀ ਉੱਥੇ ਥਾਣੇ ਲਿਆਇਆ ਗਿਆ ਜੀ?
ਸਾਨੂੰ ਉੱਥੋਂ ਮੁੰਡਾ ਸੀ, ਉਹ ਦੋ ਜਣੇ। ਉਹ ਕਹਿੰਦੇ ਠਹਿਰ ਜਾਓ, ਸਰਪੰਚ ਆਉਂਦਾ, ਉਹਨਾਂ ਨਾਲ ਗੱਲ ਕਰ ਦਿਓ। ਤੇ ਸੱਦਿਆ ਸੀ ਇਹਨਾਂ ਨੂੰ।
ਅੱਛਾ।
ਹੁਣ ਇਹਨਾਂ ਨੂੰ ਕੀਤਾ police ਵਾਲਿਆਂ ਨੇ।
police ਵਾਲਿਆਂ ਨੂੰ ਫੋਨ ਕੀਤਾ ਸੀ ਉਹਨਾਂ ਨੇ?
ਮੁੰਡੇ ਨੇ, ਦੋਵੇਂ ਮੁੰਡੇ ਆ ਉਹ।
ਅੱਛਾ, ਵਿੱਚ ਲੈ ਕੇ ਆਈਏ, ਕੀ ਕਿਹਾ ਗਿਆ ਤੁਹਾਨੂੰ ਕਿ ਤੁਸੀਂ ਥਾਣੇ ਚੱਲੋ ਜਾਂ ਕੁਝ?
ਹਾਂਜੀ।
ਕੀ ਕਿਹਾ ਗਿਆ ਤੁਹਾਨੂੰ ਜਦੋਂ police ਲੈ ਕੇ ਆਈ ਹੈ?
ਸਾਨੂੰ ਇਹ ਕਿਹਾ ਵੀ ਤੁਸੀਂ ਪੋਸਟ ਆਰਡਰ ਆਏ ਆ, ਚਲੋ ਥਾਣੇ।
ਕਾਹਦੇ ਆਰਡਰ ਆਏ ਆ?
ਨਹੀਂ, ਕਹਿੰਦੇ poster ਉਲਟ ਲਾਏ ਆ।
ਅੱਛਾ।
poster ਤਸਵੀਰ, ਤੁਸੀਂ ਤਸਵੀਰ ਦੇ ਉੱਤੇ ਨਾ ਹੋਰ ਚਪਕਾਤੀ ਹੈ ਵੀ ਤੁਸੀਂ ਗਲਤ poster ਲਾਤੇ।
ਲਾਏ ਸੀਗੇ ਤੁਸੀਂ?
ਨਹੀਂ, ਅਸੀਂ ਨਹੀਂ ਲਾਏ ਭਾਈ।
ਦਿਮਾਗ ਖਰਾਬ ਆ।
ਸਿਆਣੇ ਬੰਦਿਆਂ ਦੇ ਵਿੱਚੋਂ ਭਾਈ ਕੋਈ ਵੀ ਬੱਚਾ ਨਹੀਂ ਹੈਗਾ ਵੀ ਜਿਹੜਾ ਕੋਈ ਗਲਤ poster ਲਾ ਦੂਗਾ। ਕੋਈ ਬੱਚਾ ਤਾਂ ਹੈ ਨਹੀਂਗਾ। ਉਹ ਕੀ ਪਤਾ ਕਿਸੇ ਨੇ ਸ਼ਰਾਰਤ ਕਰਤੀ ਉੱਤੇ ਜਾਂ ਕੀ ਕੀਤਾ, ਕਿਸੇ ਨੇ ਸ਼ਰਾਰਤ ਕਰਤੀ ਆ ਭਾਜੀ, ਸ਼ਰਾਰਤ ਕਰਤੀ ਭਾਈ।
ਦਿੱਤੀ ਹੈ ਕਿ ਨਹੀਂ ਰਿਪੋਰਟ? ਬੰਦੇ ਉਸ ਨੇ ਆ, ਅਮਲੀ ਉਹ ਬੰਦਾ ਆ।
ਹਾਂ।
ਠੀਕ ਨੇ ਸਾਈ ਤੇ ਮਤਲਬ ਕਿ ਅਸੀਂ ਸਰਾਏ ਖਾਸ ਦੇ ਰਹਿਣ ਵਾਲੇ, ਉਹ ਮਤਲਬ ਉੱਥੇ ਦਾ ਸਿੱਧੇ ਦਾ।
ਕਿਹੜੀ ਜਗ੍ਹਾ ਤੋਂ ਤੁਹਾਨੂੰ ਲੈ ਕੇ ਆਏ ਆ?
ਹਾਂਜੀ।
ਕਿਹੜੇ ਪਿੰਡ ਤੋਂ ਲੈ ਕੇ ਆਏ ਆ?
ਇਹ ਉਹ ਈਸਪੁਰ।
ਈਸਟਵੁੱਡ ਤੋਂ। ਕਿੰਨੀਆਂ ਗੱਡੀਆਂ ਆਈਆਂ ਸੀ ਲੈਣ ਵਾਸਤੇ ਤੁਹਾਨੂੰ?
ਦੋ ਗੱਡੀਆਂ ਆਈਆਂ ਜੀ।
ਅੱਛਾ, police ਹੀ ਆਈ ਸੀ ਗੱਡੀਆਂ 'ਚ?
police ਵਾਲੇ।
ਤੇ ਲੇਡੀਜ਼ ਕਨਸਟੇਬਲ ਸੀਗੀਆਂ ਜਿਹੜੇ ਲੇਡੀਜ਼ ਨਾਲ ਲੈ ਕੇ ਆਏ ਆ?
ਕੋਈ ਲੇਡੀ ਨਹੀਂ।
ਕਿੱਦਾਂ ਦੇਖਦੇ ਹੋ, ਲੇਡੀਜ਼ ਕਾਂਸਟੇਬਲ ਨਹੀਂ ਹੁੰਦੀ ਤੇ ਬਟ ਲੇਡੀਜ਼ ਨੂੰ ਵੀ ਜਿਹੜਾ ਗੱਡੀਆਂ 'ਚ ਬਿਠਾ ਕੇ ਲੈ ਕੇ ਜਾਂਦਾ, ਕਿਸ ਤਰੀਕੇ ਨਾਲ ਦੇਖਦੇ ਹੋ?
ਹਾਂਜੀ।
ਲੇਡੀਜ਼ ਕਾਂਸਟੇਬਲ ਨਾ ਹੋਣ ਦੇ ਬਾਵਜੂਦ ਬੰਦੇ ਜੈਂਟ ਕਾਂਸਟੇਬਲ ਜਿਹੜਾ ਲੇਡੀਜ਼
ਕਿਹਾ ਇਹ ਸਾਨੂੰ ਮਤਲਬ ਜ਼ਬਰਦਸਤੀ ਲਿਆਏ ਉੱਥੇ, ਅਸੀਂ ਇਹਨਾਂ ਦੀਆਂ ਮਿੰਨਤਾਂ ਵੀ ਕੀਤੀਆਂ, ਅਸੀਂ ਕਿਹਾ ਵੀ ਤੁਸੀਂ ਮਤਲਬ ਚਲੋ ਅਸੀਂ ਗਲਤੀ ਤਾਂ ਨਹੀਂ ਕੀਤੀ, ਠੀਕ ਨਹੀਂ ਵੀ ਗਲਤੀ ਤਾਂ ਨਹੀਂ ਕੀਤੀ, ਉਸ ਮੁੰਡੇ ਨੇ ਗਲਤੀ ਕੀਤੀ ਆ।
ਅੱਛਾ।
ਹੈਂ, ਅਸੀਂ ਤਾਂ ਤੁਰਨ ਲੱਗੇ ਸੀਗੇ ਲਾ ਕੇ, ਕਿਉਂਕਿ ਸਾਨੂੰ ਪਤਾ ਹੀ ਆ ਵੀ ਦੋ ਪਾਰਟੀਆਂ ਦਾ ਤਾਂ ਮਤਲਬ ਹਾਰ ਜਿੱਤ ਤਾਂ ਹੋਣੀ ਆ। ਇਹਨਾਂ ਨੇ ਮਤਲਬ ਉਸ ਮੁੰਡੇ ਨੇ, ਕਿਉਂਕਿ ਹੋਰ ਤਾਂ ਕਿਸੇ ਪਿੰਡ ਦੇ ਨੇ ਬੰਦੇ ਨੇ ਕਿਹਾ ਨਹੀਂ, ਜਿਹੜਾ ਮਤਲਬ ਇਹ ਮੁੰਡਾ ਖੜਾ ਸੀ ਹਰਜਿੰਦਰ, ਉੱਥੇ ਦਾ ਖੜਾ ਸੀ, ਉਹਨੇ ਕਿਹਾ ਵੀ ਮੇਰੀ ਵੱਲ poster ਨਹੀਂ ਲੱਗਣਾ ਚਾਹੀਦਾ। ਮੈਂ ਕਿਹਾ ਪੱਤਾ ਨਹੀਂ ਹਿੱਲੂਗਾ। ਠੀਕ ਨਹੀਂ, ਸਾਨੂੰ ਕੀ ਜ਼ਰੂਰਤ ਪਈ ਹੈ ਲਾਉਣ ਦੀ?
ਜੀ।
ਤਾਂ ਪਰ ਉਸ ਮੁੰਡੇ ਨੇ ਜਿਹੜੇ ਨੇ ਆ, ਉਹ ਉਸ ਪਿੰਡ ਦੇ ਜਗੀਰ ਸਿੰਘ ਨੂੰ ਬੰਦੇ ਦਾ ਪਤਾ।
ਅੱਛਾ, ਉਹ ਜਗੀਰ ਸਿੰਘ ਕੌਣ ਹੈ?
ਜਗੀਰ ਸਿੰਘ ਉੱਥੇ ਦਾ ਹੀ ਆ, ਈਸਪੁਰ ਦਾ, ਜਿਹਨੇ ਸਾਨੂੰ ਚਾਹ ਪਿਲਾਈ ਸੀ।
ਉਹ ਸਰਦਾਰ ਉਹਨਾਂ ਨੂੰ ਜਾਣਦਾ।
ਸਰਦਾਰ।
ਇਹਨਾਂ ਦੀਆਂ ਗੱਲਾਂ ਕਰਦਾ।
ਹੈਂ, ਉਹਨੇ ਸਾਡੀ ਮਦਦ ਕੀਤੀ, ਸਾਨੂੰ ਕਹਿੰਦੇ ਬੇਟਾ ਬੈਠੋ, ਚਾਹ ਪੀਓ ਤੁਸੀਂ, ਕੋਈ ਨਹੀਂ। ਕਹਿੰਦਾ ਮੇਰੇ ਬੂਹੇ ਮੂਹਰੇ ਲਾ ਦਿਓ ਕਹਿੰਦਾ poster. ਮੈਂ ਕਿਹਾ ਅਸੀਂ ਉਹਦੇ ਹੀ ਲਾਉਣਾ poster ਜਿਹੜਾ ਸਾਨੂੰ ਕਹੂਗਾ, ਨਹੀਂ ਤਾਂ ਸਾਨੂੰ ਗਲਤ ਲਾਉਣ ਦੀ ਕੋਈ ਲੋੜ ਨਹੀਂ।
ਠੀਕ।
ਪਰ ਨਹੀਂ, ਹੁਣ ਤੁਸੀਂ ਆਪੇ ਲਿਖਣੀ ਕੰਪਲੇਂਟ, ਬੰਦਾ ਕੰਪਲੇਂਟ ਨਹੀਂ ਦਊ ਕੰਪਲੇਂਟ।
ਬੋਲੋ ਨਾ।
ਵਿਖਾਉਣ ਹੀ ਡਏ ਆ।
ਕੀ ਭਾਈ ਮੈਟਰ ਕੀ ਹੈ? ਕੀ ਹੋਇਆ ਕੀ ਹੈ ਜੀ?
ਹੋਇਆ ਇਦਾਂ ਆ ਕਿ ਆ ਬੀਬੀਆਂ ਕੋ ਆਓ ਪਹਿਲਾਂ, ਆਹ ਖੜੇ ਆ ਜੀ ਆਕੜੇ ਬੰਦੇ ਤਿੰਨ। ਸਾਨੂੰ ਥਾਣੇਦਾਰ ਸਾਹਿਬ ਘੇਰ ਕੇ ਖੜੇ, ਦਬਕੇ ਮਾਰਨ ਡਏ ਆ। ਉਹ ਬੰਦਾ ਬੈਠਾ ਦੇਖੋ, ਸ਼ਕਲ ਦਿਖਾਓ ਜੀ। ਉਹ ਵਿਚਾਰੇ ਨੇ ਕੀ ਕ੍ਰਾਈਮ ਕੀਤਾ ਹੋਣਾ, ਦੇਖਿਓ ਮਾੜਾ।
ਕਿਹੜਾ ਜੀ?
ਉਹ ਦੇਖੋ ਵਿਚਾਰਾ 17 ਸਾਲ, 75 ਸਾਲਾਂ ਦਾ ਬਜ਼ੁਰਗ, ਉਹ ਦੇਖੋ ਕ੍ਰਿਮੀਨਲ ਇਹਨਾਂ ਦਾ। ਆਹ ਦੇਖੋ ਜੀ, ਇਹ ਆਟੋ ਵਾਲਾ ਆਪਣੀ ਰੋਜੀ ਰੋਟੀ ਕਮਾ ਰਿਹਾ ਸੀਗਾ। ਇਹ ਆਟੋ ਚਲਾਉਂਦਾ ਕਿਉਂਕਿ ਇਹ congress ਪਾਰਟੀ ਦੇ ਆਟੋ ਚਲਾ ਰਿਹਾ ਸੀ।
ਅੱਛਾ ਜੀ।
ਸਪੀਕਰ ਵਾਲੇ।
Okay okay.
ਉਹ ਦੇਖੋ ਜੀ, ਉਹ ਵਿਚਾਰਾ ਨਾਲ ਬੈਠਾ ਸੀ, ਦਿਹਾੜੀਦਾਰ ਬੰਦਾ। ਆਓ ਜੀ, ਇਹਨਾਂ ਨੂੰ ਅੰਦਰ ਬਹਾਇਆ, ਆਹ ਬੀਬੀਆਂ ਨੂੰ ਬੰਦੇ ਚੁੱਕ ਕੇ ਲਏ, ਕੋਈ ਲੇਡੀ ਕਾਂਸਟੇਬਲ ਨਹੀਂ, ਕੋਈ ਕੁਛ ਨਹੀਂ। ਗੱਡੀ 'ਚ ਲੱਦ ਕੇ ਲਏ। ਬੀਬਾ ਸਾਰਾ ਦੱਸੋ।
ਖਿੱਚ ਕੇ ਲਿਆਏ।
ਕੀ ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਸਾਡਾ ਰਾਣੀ।
ਕੀ ਹੋਇਆ ਕੀ ਹੈ?
ਇਹਨਾਂ ਨੇ ਅਸੀਂ ਪੋਸਟ, ਛੇ ਕੁ ਗੱਡੀਆਂ ਸੀ, ਛੇ ਗੱਡੀਆਂ 'ਚ ਇੱਕ ਮੁੰਡੇ ਐ ਨੂੰ ਜਾਂਦੇ ਸੀ ਤੇ ਇੱਕ ਐ ਨੂੰ ਜਾਂਦੇ। ਅਸੀਂ ਇੱਧਰ ਚਲੇ ਗਏ ਤੇ ਇਹਨਾਂ ਨੇ ਆਪੇ ਹੀ ਲਾਹ ਕੇ ਏਦਾਂ ਦੇ ਕੋਰਟ ਵਾਲੇ ਨੇ ਲਾਹ ਕੇ, ਪੋਸਟ ਲਾ ਕੇ ਤੇ ਇਹਨਾਂ ਨੂੰ ਘੇਰ ਕੇ ਖੜਾ ਸੀ। ਅਸੀਂ ਕਿਸੇ ਜਗੀਰ ਸਿੰਘ ਦੇ ਘਰੋਂ ਚਾਹ ਪੀਤੀ ਆ ਉਹ ਕਹਿੰਦੇ ਬੱਬੇ ਨੂੰ ਕਹੋ ਤੇ ਸਾਡੇ ਮਗਰ ਗੇੜਾ ਮਾਰੇ।
ਜੀ।
ਉਹਨਾਂ ਨੂੰ ਪਤਾ ਹੋਊਗਾ ਚਾਹੇ ਨਾ ਪਤਾ ਹੋਊਗਾ, ਅਸੀਂ ਤੁਰ ਪਏ ਆ।
ਬੱਬਾ ਕੌਣ ਹੈ ਜੀ?
ਮੇਰੇ ਫਾਦਰ ਆ ਜੀ, ਮੈਂ ਕੈਂਡੀਡੇਟ ਆ congress ਦਾ।
ਅੱਛਾ ਜੀ।
ਹਰਿਆਣਾ ਜ਼ੋਨ ਤੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਲੜ ਰਿਹਾ।
ਜੀ।
ਤੇ ਉਹ ਮੇਰੇ ਫਾਦਰ ਆ। ਇਹ ਸਾਡੇ ਪਿੰਡੋਂ ਲੇਡੀਜ਼ ਆ, ਸਾਡੀਆਂ ਮਾਵਾਂ, ਸਾਡੀਆਂ ਤਾਈਆਂ ਚਾਚੀਆਂ ਆ, ਉਹ ਮੇਰੀ ਤਾਈ ਆ।
ਜੀ। ਤੇ ਇਹਨਾਂ ਨੂੰ ਬਾਈ ਲੇਡੀ ਕਾਂਸਟੇਬਲ ਲੈ ਕੇ ਆਏ ਬਿਠਾ ਕੇ ਗੱਡੀ 'ਚ?
ਨਾ, ਕੋਈ ਲੇਡੀ ਕਾਂਸਟੇਬਲ ਸੀ ਨਹੀਂ। ਇਹਨਾਂ ਨੂੰ ਖਿੱਚਾ ਧੂਹੀ ਕਰਕੇ, ਇਹ ਲਫ਼ਜ਼ ਨਹੀਂ ਮੈਂ ਬੋਲ ਸਕਦਾ ਜੋ ਇਹਨਾਂ ਨੂੰ ਕਹਿ ਕੇ ਲਿਆਏ ਆ।
ਕਰਦੇ ਸੀ ਸਾਨੂੰ ਏਦਾਂ।
ਆਟੋ 'ਚ ਜਾਣਾ ਹੈ ਸਾਨੂੰ।
ਡਿਊਟੀ ਅਫਸਰ, ਇਹ ਰਿਕਾਰਡਡ ਆ, ਡਿਊਟੀ ਅਫਸਰ ਕਹਿੰਦਾ ਮੰਤਰੀ ਸਾਹਿਬ ਦਾ ਫੋਨ ਆਇਆ, ਉਹ ਯੁਵਰਾਜ, ਇੱਕ ਮਿੰਟ ਮਾਤਾ, ਯੁਵਰਾਜ ਉਹਦਾ ਪੀਏ ਆ, ਮੈਨੂੰ ਦਿਖਾਇਆ ਜੀ ਵੀਡੀਓ ਕੈਪਚਰ।
ਕਿਹੜਾ ਮੰਤਰੀ ਹੈ ਜੀ?
ਬਲਕਾਰ ਸਿੰਘ ਮੰਤਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਸਾਨੂੰ ਬਾਅਦ ਚ ਯੁਵਰਾਜ, ਯੁਵਰਾਜ ਉਹਨਾਂ ਦਾ ਪੀਏ ਆ, ਦੇਖੋ ਜੀ ਉਹਨਾਂ ਦਾ ਫੋਨ ਆਇਆ ਮੈਨੂੰ, ਕੈਪਚਰਡ ਆ ਜੀ ਵੀਡੀਓ 'ਚ, ਸਾਡੀ ਵੀਡੀਓ 'ਚ ਡਿਊਟੀ ਅਫਸਰ ਕਹਿ ਰਿਹਾ ਆ।
ਚੱਕ ਕੇ ਲੈ ਜਾਓ।
ਦੇਖੋ ਜੀ, ਹੁਣ ਮੈਨੂੰ ਚੱਕਣਾ ਹੀ ਪੈਣਾ ਸੀ।
ਆ ਸਾਨੂੰ ਵੀ ਗਾਲਾਂ
ਆਹ ਦੇਖ ਲਓ, ਆਹ ਦੇਖ ਲਓ, ਇਹਨਾਂ ਨੂੰ ਗਾਲਾਂ ਗੰਦੀਆਂ ਕੱਢੀਆਂ। ਮੈਂ ਸੁਣ ਕਹਿ ਨਹੀਂ ਸੁਣ ਨਹੀਂ ਸਕਦਾ, ਇਹ ਪਹਿਲਾਂ ਵਿਚਾਰੀਆਂ
ਨਹੀਂ ਸਰ, ਅਗਰ ਕੋਈ ਇਹਨਾਂ ਦੇ ਖਿਲਾਫ ਕੰਪਲੇਂਟ ਹੋਏਗੀ ਤਾਂ ਹੀ police ਚੱਕ ਕੇ ਲਿਆਊਗੀ ਨਾ।
ਸਰਦਾਰ ਜੀ, ਇਹ ਵਿਚਾਰਿਆਂ ਦਾ ਅੱਗੇ ਦੇਖੋ, ਇਹ ਪਿੰਡੋਂ ਸਾਡੇ ਹੋ ਗਈਆਂ ਸਾਡੀ ਕੈਂਪੇਨ ਨੂੰ, ਸਾਡੀ ਮੱਤ ਨੂੰ। ਇਹ ਪਹਿਲੋਂ ਇਹਨਾਂ ਨੇ ਸਾਡੇ ਕਾਲਮਾ ਬਲਾਕ ਸੰਮਤੀ ਦੇ ਪੇਪਰ ਰਿਜੈਕਟ ਕਰਾਤੇ ਜੀ।
ਅੱਛਾ ਜੀ।
ਧੱਕੇ ਨਾਲ ਉਹ ਬੰਦਾ ਡਰਾਤਾ, ਉਹ ਮੁੱਕਰ ਗਿਆ। ਚਲੋ ਸਾਡੀ ਬਲਾਕ ਸੰਮਤੀ ਆਣੀ ਸੀ, ਅਸੀਂ ਫਿਰ ਵੀ ਜਿੱਤ ਰਹੇ ਹਾਂ ਉਹਨਾਂ ਪਿੰਡਾਂ ਚੋਂ। ਉਦੋਂ ਬਾਅਦ ਇਹ ਇਸ਼ਤਿਹਾਰ ਲਾਉਣ ਗਈਆਂ ਲੇਡੀਜ਼ ਵਿਚਾਰੀਆਂ, ਇਹਨਾਂ ਨੂੰ ਜੀ ਪਤਾ ਨਹੀਂ ਕੀ ਇਹਨਾਂ ਨੇ ਇਹ ਇਸ਼ਤਿਹਾਰ ਲਾ ਕੇ ਅੱਗੇ ਅੱਗੇ ਜਾਈ ਜਾਂਦੀਆਂ। ਇਹਨਾਂ ਕੋਲ ਕੋਈ ਵੀਡੀਓ ਨਹੀਂ ਆ, ਕੋਈ ਕੁਛ ਨਹੀਂ। ਇਹਨਾਂ ਨੇ ਆਪ ਹੀ ਸ਼ਰਾਰਤ ਕੀ ਕੀਤੀ, ਕੀ ਨਹੀਂ ਕੀਤੀ, ਮੈਨੂੰ ਨਹੀਂ ਪਤਾ। ਇਹ ਕਹਿੰਦੇ ਜੀ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ ਹੈਗਾ, ਕੋਈ ਵੀਡੀਓ ਨਹੀਂ ਹੈਗੀ ਕਿ ਇਹ ਕੋਈ ਇਸ਼ਤਿਹਾਰ ਕਿਸੇ ਦੇ ਤੇ ਇਸ਼ਤਿਹਾਰ ਲਾ ਰਹੇ ਆ, ਕੋਈ ਕੁਛ ਨਹੀਂ ਹੈਗਾ। ਸਿਰਫ ਕਿਸੇ ਫੋਟੋ ਇਹਨਾਂ ਨੇ, ਮੰਨ ਲਓ ਫੋਟੋ ਤਾਂ ਇਹ ਹੁੰਦੀ ਵੀ ਅਸੀਂ ਫੋਟੋ ਲਾ ਕੇ ਚਲੇ ਗਏ, ਪਿੱਛੋਂ ਜਿਹੜਾ ਮਰਜ਼ੀ ਉਸ ਫੋਟੋ ਤੇ ਫੋਟੋ ਲਾ ਦੇਵੇ, ਨਾ ਲਾਵੇ, ਲਾ ਕੇ ਇਹ ਉਸ ਬਿਹਾਫ ਤੇ ਇਹਨਾਂ ਨੂੰ ਵਿਚਾਰੀਆਂ ਲੇਡੀਜ਼ ਨੂੰ ਹਰਾਸ ਕੀਤਾ। ਉਹ ਦੋ ਪੇਸ਼ੈਂਟਾਂ ਵਿੱਚੋਂ ਉਹ ਵਿਚਾਰੀਆਂ ਕਹਿੰਦੀਆਂ ਸਾਡੀ ਦਵਾਈ ਵੀ ਖਾਣ ਵਾਲੀ ਆ। ਬੰਦੇ ਸਾਰੇ ਚੁੱਕ ਕੇ ਲੈ ਧੱਕੇ ਨਾਲ ਤੇ ਗਾਲਾਂ ਮਾਤਾ ਕਿਹੜੀਆਂ ਕੱਢੀਆਂ ਜੀ?
ਇਹਨਾਂ ਗੰਦੀਆਂ ਸੜੀਆਂ ਗਾਲਾਂ ਕੱਢੀਆਂ।
ਨਹੀਂ ਭਾਈ, ਜੇ ਇੱਕ ਮਿੰਟ ਮਾਤਾ ਜੀ, ਜੇ ਮਹਿਲਾ ਨੂੰ ਕੋਈ ਲੈ ਕੇ ਤਾਂ ਮਹਿਲਾ ਕਸਟਮਰ ਨਾਲ ਹੋਣੀ ਚਾਹੀਦੀ ਹੈ।
ਨਹੀਂ ਕੱਢ ਸਕਦੇ।
ਬਿਲਕੁਲ ਇੱਕ ਵੀ ਨਹੀਂ ਜੀ ਮਾਤਾ ਜੀ।
ਲੇਡੀਜ਼ ਕੋਈ ਨਹੀਂ ਸੀ।
ਮਾਤਾ ਕੋਈ
ਇਹ ਗੱਲ ਦਾ ਰੋਣ ਸਾਨੂੰ ਆਉਂਦਾ ਸੀ ਵੀ ਇਹਨਾਂ ਨੇ ਗੰਦੀਆਂ ਗਾਲਾਂ
ਇਹਨਾਂ ਦੀ ਗਲਤੀ ਇਹ ਆ।
ਭਾਈ ਹੁੰਦੇ ਸੀ ਸਾਡੇ ਨਾਲ।
ਅਸੀਂ ਬੀਬੀ ਕਹਿੰਦੀ ਮੈਂ ਨਹੀਂ ਚੜਨਾ, ਅਸੀਂ ਆਟੋ 'ਚ ਚੜਨਾ।
ਵੀ ਐਸ ਗੱਡੀ 'ਚ ਬੈਠ, ਐਸ ਗੱਡੀ 'ਚ ਬੈਠ। ਆਟੋ 'ਚ ਆਈਆਂ।
ਕਹਿੰਦਾ ਚਲੋ, ਧੱਕੇ ਮਾਰ ਮਾਰ ਖਿੱਚ ਕੇ ਗੱਡੀ 'ਚ ਚੜਾਉਂਦੇ।
ਕੋਈ ਵੀਡੀਓ ਵਗੈਰਾ ਹੈਗੀ ਹੈ?
ਕੋਈ ਸਾਡੀ ਵੀਡੀਓ ਕਿਹੜੀ ਹੈਗੀ? ਅਸੀਂ poster ਤੇ poster ਲਾਇਆ।
ਨਹੀਂ ਨਹੀਂ, ਤੁਹਾਨੂੰ ਧੱਕਾ ਮੁੱਕੀ ਕਰਦੇ, ਕੋਈ ਵੀਡੀਓ ਵਗੈਰਾ ਕੋਈ ਉੱਥੇ ਦੀ?
ਕੋਈ ਕਿਸੇ ਦੀ ਵੀਡੀਓ ਨਹੀਂ ਬਣੀ, ਨਾ ਸਾਡੀ poster ਲਾਉਂਦਾ ਤੇ ਉੱਥੇ ਵੀਡੀਓ ਬਣੀ।
ਇਹਨਾਂ ਕੋਲ ਹੈਗੀ ਹੈ ਵੀਡੀਓ ਜਦੋਂ ਇਹਨਾਂ ਨੇ
ਉਹ ਮੁੰਡਿਆਂ ਨੇ ਸ਼ਰਾਰਤ ਕੀਤੀ ਉਸ ਪਿੰਡ ਵਾਲਿਆਂ ਨੇ।
ਅੱਛਾ, ਤੇ ਹੁਣ ਤੁਸੀਂ ਬਾਈ ਥਾਣੇ 'ਤੇ ਪਹੁੰਚੋ, ਕੀ ਕਿਹਾ ਯਾਰ?
ਮੈਂ ਤਾਂ ਜੀ ਇਹਨਾਂ ਨੂੰ ਲੈ ਕੇ ਜਾਊਂਗਾ, ਨਹੀਂ ਤਾਂ ਮੈਂ ਵੀ ਇੱਥੇ ਹੀ ਰਹੂੰ ਰਾਤ।
ਛੇ ਬੁੜੀਆਂ ਸੀ।
ਅਸੀਂ ਤਾਂ ਧਰਨਾ ਲਾਉਣ ਲੱਗੇ ਹਾਂ।
ਕਿਹੜੇ ਕਿਹੜੇ ਮੁਲਾਜ਼ਮ ਜਿਹੜੇ ਲੈ ਕੇ ਆਏ ਸੀਗੇ ਜੀ?
ਇਹ ਜੀ ਲਿਆਏ ਤਾਂ ਹੁਣ ਬੀਬਾ ਜੀ, ਬੀਬੀਆਂ ਦੱਸ ਸਕਦੀਆਂ ਜੀ। ਅਸੀਂ ਤੇ ਹੁਣ ਇਹ ਮੁੱਕਰ ਰਹੇ ਜੀ, ਮੈਂ ਨਹੀਂ ਗਾਲਾਂ ਕੱਢੀਆਂ, ਦੂਜੇ ਨੇ ਕੱਢੀਆਂ।
ਤਿੰਨ ਜਣੇ ਗਏ ਆ।
ਫੇਰ ਲੇਡੀਜ਼ ਨਹੀਂ ਸੀ।
ਇਹ ਆਪਣੇ ਮੂੰਹੋਂ ਕਹਿ ਰਿਹਾ, ਮੈਂ ਨਹੀਂ ਕੱਢੀਆਂ ਗਾਲਾਂ, ਫਲਾਨੇ ਨੇ ਕੱਢੀਆਂ।
ਕੱਢੀਆਂ ਬੜੀਆਂ ਗੰਦੀਆਂ ਗਾਲਾਂ, ਏਦਾਂ ਆਦਮੀ ਵੀ
ਤੇ ਹੁਣ ਕੀ ਮੰਗ ਮੰਗਦੇ ਤੁਸੀਂ?
ਸਰ, ਮੈਂ ਤਾਂ ਚੋਣ ਜਿੱਤਿਆ ਜੀ, ਮੈਨੂੰ ਤਾਂ ਕੋਈ ਲੋੜ ਨਹੀਂ। ਮੈਂ ਮੀਟਿੰਗਸ ਆਪਣੀਆਂ ਕੈਂਸਲ ਕਰਾ ਕੇ ਆਇਆ, ਉਹੀ ਇਹਨਾਂ ਦਾ ਮਕਸਦ ਸੀ। ਪਰ ਉਹ ਲੋਕ ਇਸ ਚੀਜ਼ ਨਾਲ ਮੇਰੇ ਫੇਵਰ 'ਚ ਹੀ ਆਉਣੇ ਜੀ।
ਕਦੀ ਸਾਨੂੰ ਕਹਿੰਦੇ
ਲੋਕਾਂ ਨੂੰ ਧੱਕਾ ਪਸੰਦ ਨਹੀਂ ਆ, ਬਾਂਹ ਮਰੋੜ ਕੇ ਇਹ ਵੋਟਾਂ ਨਹੀਂ ਪਵਾ ਲੈਣਗੇ। ਵੋਟਾਂ ਨਹੀਂ ਹਟਦੀਆਂ, ਵੋਟਾਂ ਵਧਣੀਆਂ ਜਾਂ ਘਟਣੀਆਂ ਨਹੀਂ ਮਾਤਾ, ਵੋਟਾਂ ਤੋਂ।
ਏਰੀਏ 'ਚ ਹੀ ਆ, ਏਰੀਏ 'ਚ ਆ। ਮਹਿਲਾ ਕਾਂਸਟੇਬਲ ਕਿੱਥੇ ਸੀ ਜਦੋਂ ਇਹਨਾਂ ਨੂੰ, ਮਹਿਲਾਵਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ?
ਇਹਨਾਂ ਨੂੰ ਕਹੋ ਸੀਸੀਟੀਵੀ ਦਿਖਾ ਦੇਣ ਜੇ ਨਾ ਸੀ ਇੱਕ ਵੀ ਬੰਦੇ, ਇੱਕ ਵੀ ਲੇਡੀ ਕਾਂਸਟੇਬਲ। ਇਹਨਾਂ ਨੂੰ ਕਹੋ ਸੀਸੀਟੀਵੀ ਕੱਢ ਕੇ ਦਿਖਾ ਦਿਓ।
ਦਿਖਾ ਦਿਓ ਜੀ, ਨਹੀਂ ਸੀ।
ਚਲੋ ਤੁਸੀਂ ਦਿਖਾਓ ਨਾ ਸੀ, ਅਸੀਂ ਤਾਂ ਕਹਿ ਹੀ ਰਹੇ ਬਿਆਨ ਤੁਸੀਂ ਪਰਚਾ ਕਰਦੇ ਬਿਆਨ ਦੇ ਅਧੀਨ, ਬਿਆਨ ਦੇ ਆਧਾਰ ਤੇ ਉਹ ਬਿਆਨ ਦੇ ਰਹੀਆਂ ਬੀਬੀਆਂ, ਤੁਸੀਂ ਪ੍ਰੂਵ ਕਰਦੇ ਹੋ ਵੀ ਨਹੀਂ ਸੀ।
ਮਹਿਲਾਵਾਂ ਦਾ ਦੋਸ਼ ਕੀ ਹੈ, ਕਿਉਂ ਲੈ ਕੇ ਆਂਦਾ ਗਿਆ ਉਹਨਾਂ ਨੂੰ?
ਇਹ ਜਿਹੜੇ poster ਲਾ ਰਹੇ ਸੀ ਇੱਕ ਦੂਜੇ poster, ਆਮ ਆਦਮੀ ਪਾਰਟੀ ਦੇ poster ਲੱਗੇ ਸੀ, ਉੱਪਰ poster ਲਾ ਰਹੇ ਸੀ ਉਹਨਾਂ ਦੇ।
ਸਰ, ਤੁਸੀਂ ਮੌਕੇ ਤੇ ਵੈਰੀਫਾਈ ਕੀਤਾ ਸੀ ਇਹ ਚੀਜ਼ ਨੂੰ?
ਸਾਨੂੰ ਉੱਥੋਂ ਮੈਸੇਜ ਆਇਆ ਜੀ, ਫੋਨ ਆਇਆ।
ਨਹੀਂ, ਤੁਸੀਂ ਵੈਰੀਫਾਈ ਕੀਤਾ
ਤੁਹਾਨੂੰ ਕਿੱਦਾਂ ਫੋਨ?
ਸਾਹਿਬ ਦਾ ਤੇ ਯੁਵਰਾਜ ਦਾ ਫੋਨ ਆਇਆ, ਕਹਿੰਦੇ ਜੀ ਮੈਨੂੰ ਪਹਿਲਾਂ ਤੁਹਾਡੀ ਰਿਕਾਰਡਡ ਆ ਜੀ ਵੀਡੀਓ, ਮੈਂ ਦਿਖਾ ਦੇਵਾਂ ਜੀ?
ਉਹਨਾਂ ਦਾ ਫੋਨ ਨਹੀਂ ਆਇਆ, ਪਿੰਡ ਚੋਂ ਆਇਆ।
ਤੁਸੀਂ ਦਿਖਾਇਆ ਹੋਇਆ ਰਿਕਾਰਡਡ ਵੀਡੀਓ। ਉਹ ਲਿਆ ਕੱਢ ਕੇ ਬੱਚੇ, ਲਿਆ ਕੱਢ ਕੇ ਲਿਆ।
ਇੱਕ ਮਿੰਟ ਮੈਂ ਕਿਹਾ ਮੈਂ ਗੱਲ ਕੀਤੀ ਆ, ਭੇਜੀ ਇਹਨਾਂ ਨੂੰ ਜੀ ਆਹ ਬੰਦੇ ਤੁਹਾਡੇ।
ਆਹ ਦੇਖੋ ਜੀ।
ਉਹ ਨਹੀਂ ਸਰ, ਇੱਕ
ਯੁਵਰਾਜ ਦਾ ਨਾ ਐਮਐਲਏ ਦਾ ਆਇਆ।
ਉਹ ਦੇਖੋ ਜੀ, ਮੈਂ ਵੀਡੀਓ ਦਿਖਾ ਬੱਚੇ ਕੱਢ ਕੇ।
ਸਰ ਗੱਲ ਸੁਣਿਓ ਸਰ।
ਸਰ, ਇਹ ਗੱਲ ਸੁਣਿਓ।
ਮਹਿਲਾ ਕਸਟਮਰ ਨਾਲ ਸੀਗੀਆਂ ਜੋ ਤੁਸੀਂ ਲੈ ਕੇ ਆਏ ਇਹਨਾਂ ਨੂੰ?
ਹਾਂਜੀ।
ਨਹੀਂ, ਉਹ ਤੇ ਪਰਿਵਾਰ
ਉਹ ਤਾਂ ਕਹਿ ਰਹੇ ਲੇਡੀਜ਼ ਰੋ ਰੋ ਕੇ ਕਹਿ ਰਹੀਆਂ ਕਿ ਲੇਡੀਜ਼ ਤਾਂ ਰੋ ਰੋ ਕੇ ਕਹਿ ਰਹੀਆਂ ਕਿ ਕੋਈ ਮਹਿਲਾ ਕਾਂਸਟੇਬਲ ਨਹੀਂ ਸੀ ਨਾਲ, ਸਿਰਫ ਬੰਦੇ ਲੈ ਕੇ ਆਏ।
ਇਹ ਮਹਿਲਾ ਪਰ ਇੱਥੇ ਕਿਉਂ ਨਹੀਂ ਹੈਗੀਆਂ? ਇੱਥੇ ਦਿਖਾਓ ਮੈਨੂੰ। ਸਰ, ਕੋਈ ਗਾਲੀ ਗਲੋਚ ਵੀ ਹੋਈ ਆ ਤੁਹਾਡੇ ਵੱਲੋਂ? ਜੇ ਨਾਲ ਗਈਆਂ ਫਿਰ ਹੁਣ ਕਿੱਥੇ ਚਲ ਗਈਆਂ? ਹੁਣ ਔਨ ਡਿਊਟੀ ਕਰੋ ਇੱਥੇ।
ਮਹਿਲਾ ਕਾਂਸਟੇਬਲ ਹੁਣ ਕਿੱਥੇ ਹੈਗੀਆਂ ਨੇ? ਥਾਣੇ 'ਚ ਨਜ਼ਰ ਨਹੀਂ ਆ ਰਹੀ।
ਉਹ ਜੇ ਨਾਲ ਖੜੀਆਂ ਤੇ ਇੱਥੇ ਹੋਣੀਆਂ ਚਾਹੀਦੀਆਂ ਨਾ ਫਿਰ।
ਦੇਖ ਲਓ।
ਲੇਡੀ ਨੂੰ ਤਾਂ ਅਸੀਂ ਕਿਹਾ ਜਾਓ, ਲੇਡੀ ਤੇ ਛੱਡਤੀ।
ਲੇਡੀਜ਼ ਕਿਉਂ ਛੱਡਦੇ ਆ? ਇਕੱਠੇ ਜਾਣਗੇ ਲੇਡੀਜ਼
ਨਹੀਂ ਜਾਣੀ ਆ ਪੁੱਛ।
ਸਰ, ਜੇ ਇਹਨਾਂ ਨੇ
ਹੁਣ ਕਹਿੰਦੇ ਆ ਹੁਣ 3 ਘੰਟੇ ਲਗਾ ਕੇ ਉਹ ਕਹਿੰਦੇ ਬੀਬੀਆਂ ਲੈ ਜਾਓ, ਬੰਦੇ ਨਹੀਂ ਛੱਡਣੇ। ਕਿਉਂ ਬੰਦਿਆਂ ਨੇ ਕਤਲ ਕਰਤਾ, ਬੰਦੇ ਨਹੀਂ ਛੱਡਣੇ? ਕੰਮ ਜੋ ਤੇ ਜਿਹੜੇ ਅਧੀਨ ਲਿਆਏ ਸਾਰੇ ਇਕੱਠੇ ਸੀਗੇ। ਜੇ ਕਸੂਰਵਾਰ ਆ ਸਾਰੇ ਆ, ਨਹੀਂ ਆ ਤਾਂ ਨਹੀਂ ਆ। ਤੁਸੀਂ ਰਪਟ ਕੱਟੋ ਵੀ ਬੀਬੀਆਂ ਨੂੰ ਬੰਦੇ ਕਿਉਂ ਲੈ ਕੇ ਆਏ? ਲੇਡੀ ਕਾਂਸਟੇਬਲ ਕਿਉਂ ਨਹੀਂ ਸੀ? ਲੇਡੀ ਅਫਸਰ ਕਿਉਂ ਨਹੀਂ ਸੀ?
ਤੁਸੀਂ ਨਾਲ ਸੀਗੇ ਉੱਥੇ?
ਤੁਸੀਂ ਨਾਲ ਸੀਗੇ?
ਹਾਂ, ਮੈਂ
ਤੁਸੀਂ
ਆ ਕੈਮਰਾ ਲੱਗਾ ਜੀ, ਦਿਖਾਓ ਫਿਰ, ਵਿਖਾਓਗੇ ਤੁਸੀਂ? ਹੁਣ ਤੁਸੀਂ ਬੜਕ ਮਾਰਦੇ।
ਸਰ, ਹੁਣ ਲੇਡੀ
ਉਹ ਬਿਲਕੁਲ ਇਲਜ਼ਾਮ ਅੱਜ ਲਗਾਇਆ ਜਾ ਰਿਹਾ ਕਿ ਲੇਡੀਜ਼ ਨੂੰ ਜਿਹੜਾ ਕਿ police ਲੈ ਕੇ ਆਉਂਦੀ ਸੀ, ਉਹਨਾਂ ਨਾਲ ਮਹਿਲਾ ਕਰਮਚਾਰੀ ਨਹੀਂ ਸੀਗੇ।
ਦੋਨੋਂ ਸੀ ਨਾ ਉਸ ਵੇਲੇ।
ਇਹਨਾਂ ਵੈਰੀਫਾਈ ਕਰਕੇ ਛੱਡਾਂਗੇ ਜੋ ਵੀ ਹੈਗਾ ਐਸਐਚਓ ਸਾਹਿਬ ਆ ਰਹੇ।
ਹੁਣੇ ਤੁਸੀਂ ਕਹਿ ਰਹੇ ਛੱਡਦੇ ਪਏ ਜੀ।
ਇਹਦਾ ਮਤਲਬ ਵੈਰੀਫਾਈ ਕਰ ਸੀ ਨਜਾਇਜ਼ ਚੱਕੀਆਂ ਸੀ?
ਕੌਣ? ਨਹੀਂ ਗਲਤ।
ਹਾਂ, ਫਿਰ ਕਿਉਂ ਛੱਡ ਰਹੇ ਹੁਣ?
ਪਰਚਾ ਕਰਾਉਣਾ ਹੈ।
ਮੈਂ ਜੇ ਜਾਇਜ਼ ਆ ਤਾਂ ਕਰਨਾ ਹੋਣਾ ਕਰਾਉਣਾ ਆ, ਜੇ ਜਾਇਜ਼ ਆ ਕਰਾਉਣਾ ਤਾਂ ਪੁਲਿਸ ਤੇ ਵੀ ਕੱਟੋ ਪਰਚਾ। ਜਿੰਨੇ ਤਿੰਨ ਚਾਰ ਜਣੇ ਲੈਣ ਗਏ ਸੀ, ਸਭ ਤੇ ਪਰਚਾ ਕੱਟੋ। ਹਾਂਜੀ, ਬਿਲਕੁਲ। ਬਦਮਾਸ਼ੀ ਨਾ ਕਰੋ ਸਾਡੇ ਨਾਲ।
ਕਰ ਰਹੀ ਹੈ।
ਬਦਮਾਸ਼ੀ ਤੁਸੀਂ ਕਰ ਰਹੇ ਹੋ।
ਧੱਕਾ ਨਾ ਕਰੋ, ਧੱਕਾ ਨਾ ਕਰੋ, ਧੱਕਾ ਨਾ ਕਰੋ।
ਥਾਣੇ ਜਾ ਕੇ ਕਰ ਰਹੇ ਹੋ। ਬਦਮਾਸ਼ੀ ਤੁਸੀਂ ਕਰ ਰਹੇ ਹੋ।
ਦੱਸ ਦਿਓ ਜੀ ਕੌਣ ਕਰ ਰਿਹਾ ਬਦਮਾਸ਼ੀ।
ਤੁਸੀਂ ਕਰ ਰਹੇ ਹੋ।
ਤਾਂ ਬਿਲਕੁਲ ਜਿਹੜੀ ਸਥਿਤੀ ਇੱਥੇ ਇਸ ਵੇਲੇ ਸਪਸ਼ਟ ਹੋਈ ਹੈ ਕਿ।